ਇੱਥੇ ਗੁਰੂ ਅਮਰਦਾਸ ਦੇ ਚਰਨਾਂ 'ਚ ਇੱਕ ਸਿੱਖ ਆਉਂਦਾ ਸੀ ਸੁਲਤਾਨਪੁਰ ਦੇ ਨੇੜੇ ਜਿਹੜਾ ਪਿੰਡ ਡੱਲਾ ਹੈ। ਪਿੰਡ ਡੱਲੇ ਦੇ ਤਕਰੀਬਨ ਬਹੱਤਰ ਬ੍ਰਹਮ ਗਿਆਨੀ ਹੋਏ ਨੇ ਗੁਰੂ ਅਮਰਦਾਸ ਜੀ ਦੇ ਵੇਲੇ, ਜਿਹੜੇ ਉਸ ਇਲਾਕੇ ਦੇ ਉਹਨਾਂ ਨੂੰ ਪਤਾ ਹੋਣਾ ਦੁਆਬੇ 'ਚ ਬਹੱਤਰ ਬ੍ਰਹਮ ਗਿਆਨੀ ਉਸ ਵੇਲੇ ਗੁਰੂ ਅਮਰਦਾਸ ਗੁਰੂ ਅਮਰਦਾਸ ਜੀ ਨੇ ਡੱਲਾ ਰਤਨਾਂ ਦੀ ਖਾਨ ਕਿਹਾ ਸੀ, ਇੱਕ ਤੋਂ ਇੱਕ ਚੜ੍ਹਾਉਂਦੀਆਂ ਸਨ। ਇੱਥੋਂ ਦਾ ਇੱਕ ਸਿੱਖ ਹੋਇਆ ਭਾਈ ਪਾਰੋ। ਥੋੜ੍ਹੀ ਜਿਹੀ ਮੈਂ ਬੇਨਤੀ ਕਰਨੀ, ਸਿੱਖੀ ਅੱਜ ਸੱਚੀ ਲਓ, ਹਰ ਬੰਦਾ ਗੁਰੂ ਹੀ ਬਣਨਾ ਚਾਹੁੰਦਾ, ਸਿੱਖ ਨਹੀਂ। ਇੱਕ ਦਿਨ ਇੱਕ ਮਹਾਂਪੁਰਖ ਕਥਾ ਕਰ ਰਹੇ ਸਨ, ਕਹਿੰਦੇ ਇੱਕ ਚੇਲਾ ਗਿਆ, ਉਹ ਕਿਸੇ ਗੁਰੂ ਕੋਲ ਗਿਆ ਤੇ ਪਹਿਲੇ ਦਿਨ ਪੁੱਛ ਕੇ ਕਹਿੰਦਾ, ਬਾਬਾ ਜੀ ਗੁਰੂ ਬੜੋ ਕੇ ਚੇਲਾ, ਗੁਰੂ ਬੜੋ ਕੇ ਚੇਲੋ? ਉਹ ਕਹਿੰਦਾ ਪੁੱਤਰ ਵੱਡਾ ਤੇ ਗੁਰੂ ਹੀ ਹੁੰਦਾ। ਕਹਿੰਦਾ ਫਿਰ ਚੇਲਾ ਛੱਡੋ, ਗੁਰੂ ਹੀ ਬਣਾਓ ਸਿੱਧਾ। ਅੱਜ ਇਹ ਹਾਲਤ ਹੈ ਨਾ, ਗੁਰੂ ਬੜੋ ਕੇ ਚੇਲੋ। ਅੱਜ ਸੱਚੀ ਲੋ ਫੀਲਿੰਗ ਸਾਰੇ ਗੁਰੂ ਵਾਲੀ ਲੈਂਦੇ ਨੇ, ਮੈਨੂੰ ਬਖਸ਼ ਦਿਆ ਜੇ, ਚਾਹੇ ਕੋਈ ਸੰਤ ਹੈ ਚਾਹੇ ਕੋਈ ਮਹੰਤ ਹੈ, ਪ੍ਰਚਾਰਕ, ਬਚਨ ਸੌ ਛੱਡ ਦਿੱਤੇ, ਸੌ ਚੋਂ ਪੰਜਾਹ ਤਾਂ ਪੱਕੇ ਹੋਣੇ ਹੀ ਹੋਣੇ ਨੇ, ਪੰਜਾਹ ਨਾਲ ਹੁਣ ਦਸ ਬਾਰਾਂ ਹੋਣਗੇ, ਉਸ ਤੋਂ ਬਾਅਦ ਫਿਰ ਜਿਹਦੇ ਪੂਰੇ ਹੋ ਗਏ ਉਹਨਾਂ ਲਈ ਗੁਰੂ। ਉੱਥੇ ਭਾਈ ਪਾਰੋ ਉਹ ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਗਏ। ਧੰਨ ਗੁਰੂ ਅੰਗਦ ਸਾਹਿਬ ਨੂੰ ਸਵਾਲ ਕੀਤਾ ਸੀ, ਪਰਮਹੰਸ ਕਿਸ ਨੂੰ ਕਹਿੰਦੇ ਆ? ਮਹਾਰਾਜ ਨੇ ਚਲੋ ਸਮਝਾਇਆ, ਮੈਂ ਉੱਧਰ ਨਹੀਂ ਜਾਣਾ। ਜਦੋਂ ਤੁਰਨ ਲੱਗਾ ਤੇ ਮਹਾਰਾਜ ਨੇ ਇੰਨੇ ਪੁੱਛਿਆ, ਤੂੰ ਆਇਆ ਕਿੱਥੋਂ ਹੈ? ਕਹਿੰਦਾ ਮਹਾਰਾਜ ਪਾਰੋਂ ਆਇਆ। ਪਾਰੋਂ ਦਾ ਅਰਥ ਦੂਜਾ ਹੋ ਗਿਆ ਨਾ, ਕਿਉਂਕਿ ਖਡੂਰ ਸਾਹਿਬ ਬੈਠੇ ਹੋ ਤੇ ਪਾਰੋਂ ਦਾ ਮਤਲਬ ਸੁਲਤਾਨ ਵਾਲੇ ਪੁਰ ਪਾਸੇ ਬਿਆਸ ਦਰਿਆ ਟੱਪ ਕੇ ਆਇਆ। ਕਹਿੰਦੇ ਮਹਾਰਾਜ ਪਾਰੋਂ ਆਇਆ। ਸਤਿਗੁਰੂ ਹੱਸ ਕਹਿੰਦੇ ਤੇਰਾ ਨਾਂ ਨਹੀਂ ਪੁੱਛਿਆ। ਕਹਿੰਦਾ ਨਾਂ ਮੇਰਾ ਪਾਰੋ। ਕਹਿੰਦੇ ਪਾਰੋ ਤੂੰ ਪਾਰੋਂ ਆਇਆ ਤੇ ਗੋਇੰਦਵਾਲ ਸਾਹਿਬ ਵਾਲੇ ਦੀ ਹਾਜ਼ਰੀ ਭਰਦਾ ਰਹੀਂ, ਇੱਕ ਦਿਨ ਭਵ ਸਾਗਰ ਪਾਰ ਹੋ ਜਾਏਗਾ। ਉਹੀ ਭਾਈ ਪਾਰੋ ਨੇਮ ਨਾਲ ਹੁੰਦਾ ਸੀ ਗੁਰੂ ਅੰਗਦ ਗੁਰੂ ਅਮਰ ਅਮਰਦਾਸ ਦੇ ਚਰਨਾਂ 'ਚ। ਤੇ ਮਹਾਰਾਜ ਉਹਨੇ ਬੇਨਤੀ ਕੀਤੀ ਸੀ, ਸਤਿਗੁਰੂ ਸਿੱਖੀ ਬਹੁਤ ਦੂਰ ਤੱਕ ਫੈਲੀ, ਤੁਸੀਂ ਹੁਕਮਨਾਮੇ ਪੜ੍ਹੋ ਪਿਆਰਿਓ, ਕਾਬਲ ਦੇ, ਕੰਧਾਰ ਦੇ, ਬੰਗਾਲ ਦੇ, ਇੱਥੇ ਤਾਂ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋ। ਉਹਨੇ ਕਿਹਾ ਮਹਾਰਾਜ ਜੀ ਕਿਰਪਾ ਕਰੋ, ਸਿੱਖ ਸਾਲ ਵਿੱਚ ਦੋ ਕੁ ਵਾਰ ਆਪਸ ਮਿਲਣ ਕਰਨ, ਛੇ ਮਹੀਨਿਆਂ ਬਾਅਦ ਸਾਰੀ ਸੰਗਤ ਬੁਲਾਇਆ ਕਰੋ। ਗੁਰਮੁਖੋ ਉਸ ਵਕਤ ਦੋ ਜੋੜ ਮੇਲੇ ਸ਼ੁਰੂ ਕੀਤੇ ਗਏ, ਮੇਲਾ ਨਹੀਂ। ਅੱਜ ਕਿਸੇ ਨੂੰ ਕਹੋ ਆਪਣੀ ਬੇਇੱਜ਼ਤੀ ਕਰਾਣੀ, ਵੈਸੇ ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਤੁਸੀਂ। ਆ ਅੱਜ ਅਸੀਂ ਮੇਲੇ ਬਣਾ ਚੁੱਕੇ ਹਾਂ, ਅੰਦਰ ਕੀਰਤਨ ਹੁੰਦਾ, ਬਾਹਰ ਜੋਟੀਆਂ ਬਣਾ ਖਲੋਤੇ ਹੁੰਦੇ ਹਾਂ। ਹੈਂ, ਇਸ਼ਤਿਹਾਰਾਂ ਤੇ ਲਿਖਿਆ ਹੁੰਦਾ ਗੁਰਮਤਿ ਸਮਾਗਮ ਹੋਵੇਗਾ। ਆ ਕੱਲ੍ਹ ਭਾਈ ਸਾਹਿਬ ਬੈਠੇ ਤੁੰਗ ਸਾਹਿਬ, ਮੇਰੇ ਮਨ ਚ ਆਇਆ ਵੀ ਸਾਰੇ ਹੀ ਕਹਿੰਦੇ, ਮੈਂ ਵੀ ਕਹਿਣਾ ਇੱਕ ਜੋਤ ਦੁਈ ਮੂਰਤੀ ਧੰਨ ਫਿਰ ਕੀ ਹੈ ਸੋਏ। ਵਿਆਹ ਵੇਲੇ ਕਹਿੰਦੇ ਆ ਨਾ ਤੁਸੀਂ ਅਸਲੀ ਸੁਹਾਗਣ ਹੋ ਜੇ ਇੱਕ ਜੋਤ ਹੋ ਤੇ ਦੋ ਮੂਰਤੀਆਂ ਹੋ। ਮੈਂ ਕਿਹਾ ਇੱਥੇ ਇੱਕ ਬੀਬੀ ਤੇ ਇੱਕ ਘਰ ਵਾਲਾ ਇੱਕ ਦੂਜੇ ਨੂੰ ਆਪਣੇ ਫੋਨ ਦਾ ਕੋਡ ਨੰਬਰ ਨਹੀਂ ਦਿੰਦੇ। ਇੱਕ ਜੋਤ ਦੋ ਮੂਰਤੀ ਕਿੱਥੇ ਆ? ਮੈਂ ਗੱਪ ਹੈ ਜੀ, ਤਕਰੀਬਨ ਨੱਬੇ ਪਰਸੈਂਟ ਮੈਂ ਕਹਾਂਗਾ ਸਾਰੇ ਨਹੀਂ ਦਿੰਦੇ ਆ ਜੀ। ਇਹ ਤੇ ਅਕਾਊਂਟ ਇਕੱਠੇ ਨਹੀਂ ਕਰਦੇ, ਦਿਲ ਦੀ ਗੱਲ ਕੋਈ ਨਹੀਂ ਸਾਂਝੀ ਕਰਦਾ, ਸਿਰਫ ਪ੍ਰਚਾਰਕ ਮੈਂ ਕਹੀ ਜਾਂਦਾ ਇੱਕ ਦੋ ਦੋ ਮੂਰਤੀ ਨਹੀਂ ਪਿਆਰਿਓ, ਕਰੋੜਾਂ ਵਿੱਚੋਂ ਇੱਕ ਅੱਧਾ ਜਿਹੜਾ ਇੱਕ ਜੋਤ ਦੋ ਮੂਰਤੀ ਨੇ, ਇੱਕ ਦੂਜੇ ਦੀਆਂ ਗੱਲਾਂ ਨੋਟ ਕਰ ਕਰਕੇ ਜਦੋਂ ਲੜਾਈ ਹੁੰਦੀ ਤੇ ਭੰਡਣਾ ਸ਼ੁਰੂ ਕਰ ਦਿੰਦੇ ਆ। ਇੱਕ ਜੋਤ ਦੋ ਮੂਰਤੀ ਥੋੜ੍ਹਾ ਹੈ, ਇਹ ਸਮਾਜ ਦੀ ਸੱਚਾਈ ਹੈ।
ਹਜ਼ੂਰ ਨੇ ਫਿਰ ਦੋ ਜੋੜ ਮੇਲੇ ਸ਼ੁਰੂ ਕੀਤੇ। ਜੋੜ ਮੇਲੇ ਦਾ ਅਰਥ ਹੈ ਕਿ ਜਿਸ ਇਕੱਠ ਵਿੱਚ ਜਾ ਕੇ ਬੰਦਾ ਗੁਰੂ ਨਾਲ ਜੁੜ ਸਕੇ। ਇੱਕ ਇਕੱਠ ਸ਼ੁਰੂ ਕੀਤਾ ਦੀਵਾਲੀ ਨੂੰ। ਮੇਰੀ ਪਲੀਜ਼ ਬੇਨਤੀ ਹੈ, ਹੁਣ ਸਿੰਘ ਸਾਡੇ ਕਹਿੰਦੇ ਦੀਵਾਲੀ ਨਹੀਂ ਅਸੀਂ ਮਨਾਉਂਦੇ। ਮੇਰੇ ਕੋਲ ਹੁਕਮਨਾਮੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ, ਡਾਕਟਰ ਗੰਡਾ ਸਿੰਘ ਦੇ ਹੁਕਮਨਾਮੇ ਪੜ੍ਹਿਓ, ਦੀਪਾਵਲੀ ਨੂੰ ਦਰਸ਼ਨਾਂ ਨੂੰ ਆਉਣਾ। ਅਸੀਂ ਕਿਉਂ ਇਸ ਚੀਜ਼ ਤੋਂ ਡਰੀ ਜਾ ਰਹੇ ਹਾਂ? ਗੁਰੂ ਘਰ ਦੀ ਆਪਣੀ ਰੀਤ ਹੈ। ਦੀਪਾਵਲੀ ਦਾ ਇਕੱਠ ਤੇ ਦੂਸਰਾ ਵਿਸਾਖੀ ਦਾ ਇਕੱਠ, ਇਹ ਧੰਨ ਗੁਰੂ ਅਮਰਦਾਸ ਜੀ ਨੇ, ਕਿਉਂਕਿ ਵਿਸਾਖੀ ਵੇਲੇ ਅਜੇ ਕਣਕ ਨਹੀਂ ਸੀ ਵੱਢੀ ਜਾਂਦੀ ਤੇ ਦੀਵਾਲੀ ਵੇਲੇ ਅਜੇ ਸਾਉਣੀ ਨਹੀਂ ਸਾਂ ਵੱਢਦੇ ਹੁੰਦੇ। ਤੁਹਾਨੂੰ ਪਤਾ ਹੋਣਾ, ਉਦੋਂ ਬਾਅਦ ਹੀ ਤਕਰੀਬਨ ਵਾਢੀ ਪੈਂਦੀ ਹੁੰਦੀ ਸੀ, ਹੁਣ ਤਾਂ ਮੌਸਮ ਚੇਂਜ ਹੋ ਗਿਆ। ਇਹ ਦੋ ਇਕੱਠ ਭਾਈ ਪਾਰੋ ਜੀ ਨੇ ਸ਼ੁਰੂ ਕੀਤੇ। ਉਹਨਾਂ ਬਾਰੇ ਕਿਹਾ ਜਾਂਦਾ ਹੈ ਘੋੜੀ ਤੇ ਚੜ੍ਹਦੇ ਸਨ, ਰੋਜ਼ਾਨਾ ਉੱਚੀ ਬੋਲ ਕੇ ਬਾਣੀ ਪੜ੍ਹਦੇ ਹੁੰਦੇ ਸਨ। ਭਾਈ ਪਾਰੋ ਜਿੱਧਰੋਂ ਲੰਘਦਾ ਸੀ ਪੰਛੀ ਪਿੱਛੇ ਉੱਡਦੇ ਸਨ। ਉਹ 'ਚ ਇੰਨੀ ਸਰੀਰ 'ਚ ਵਾਈਬ੍ਰੇਸ਼ਨ ਇੰਨੀ ਜ਼ਬਰਦਸਤ ਸੀ ਕਿ ਉਹ ਤੁਰੇ ਹੁੰਦੇ ਸਨ, ਕਿਉਂਕਿ ਪੰਜ ਰੱਬ ਦੇ ਜਿਹੜੇ ਬਣਾਏ ਬਾਕੀ ਜੀਵ ਨੇ ਉਹਨਾਂ ਨੇ ਨਹੀਂ ਆਪਣਾ ਸੁਭਾਅ ਬਦਲਿਆ, ਬੰਦਾ ਬਦਲ ਗਿਆ, ਇਹ ਬਹੁਤ ਅੱਗੇ ਨਿਕਲ ਗਿਆ। ਦਰਬਾਰ ਸਾਹਿਬ ਜਾਂ ਤੁਸੀਂ ਕਦੀ ਦੇਖਿਓ, ਮੇਰਾ ਨਹੀਂ ਖਿਆਲ ਕਿਤੇ ਮਿਲ, ਰਾਤ ਨੂੰ ਤੁਸੀਂ ਜਿੰਨੇ ਮਰਜ਼ੀ ਦਾਣੇ ਬਾਹਰ ਪਾ ਲਿਓ, ਤੁਹਾਡੇ ਰੁੱਖ ਤੇ ਕਬੂਤਰ ਬੈਠਾ ਥੱਲੇ ਚੋਂਦਾ ਨਹੀਂ। ਕਦੀ ਚੋਂਦਾ ਦੇਖਿਆ ਹੈ? ਉਹਨੂੰ ਪਤਾ ਹੈ ਵੀ ਸ਼ਾਮ ਤੋਂ ਬਾਅਦ ਖਾਣਾ ਨਹੀਂ ਖਾਈਦਾ। ਬੰਦਾ ਰਾਤ ਨੂੰ ਇੱਕ ਵਜੇ ਤੱਕ ਖਾਈ ਜਾਂਦਾ। ਕਦੀ ਤੁਸੀਂ ਦੇਖਿਓ ਦਰਬਾਰ ਸਾਹਿਬ ਚਿੜੀਆਂ ਨੇ, ਜਦੋਂ ਅਸੀਂ ਜਾਂਦੇ ਹਾਂ ਰਾਤ ਨੂੰ ਉੱਥੇ ਕਥਾ ਕਰਨੇ, ਮਨ ਹੁੰਦਾ ਵੀ ਰਾਤ ਨੂੰ ਪਰਿਕਰਮਾ ਕਰੋ, ਨਾਲੇ ਸਤਿਗੁਰੂ ਦੀ ਹਾਜ਼ਰੀ ਭਰੀ ਜਾਏ। ਕੋਈ ਚਿੜੀ ਇੰਨਾ ਰੌਲਾ ਪਾ ਲਓ, ਚਿੜੀ ਕੋਈ ਬੋਲਦੀ ਨਹੀਂ। ਚਿੱਟੇ ਹੋਈਆਂ ਪਈਆਂ ਨੇ ਬੇਰੀਆਂ ਥੱਲਿਓਂ ਉਹਨਾਂ ਦੇ ਖੰਭ, ਤੇ ਜਦੋਂ ਢਾਈ ਤਿੰਨ ਵਜੇ ਜਾਈਦਾ ਫਿਰ ਸਾਰੀਆਂ ਬੋਲਦੀਆਂ ਹੁੰਦੀਆਂ ਨੇ। ਉਹੀ ਬੰਦੇ ਨੂੰ ਕਹਿੰਦੀਆਂ ਨੇ ਵੇਲੇ ਨਾਲ ਪੈ ਜਾ ਤੇ ਅੰਮ੍ਰਿਤ ਵੇਲਾ ਸਾਂਭਣ ਦੀ ਜਾਚ ਆ ਜਾਏਗੀ। ਤਾਂ ਹੀ ਗੁਰੂ ਜੀ ਨੇ ਕਿਹਾ ਚਿੜੀ ਚੌਕੀ ਪਉ ਫੁੱਟੀ ਵਗਣ ਬਹੁਤ ਰੰਗ। ਆ ਪੰਛੀਆਂ ਨੂੰ ਕਹਿ ਤੋ ਸਿੱਖ, ਦੂਜਾ ਕਿਹਾ ਬਾਬੀਆ ਅੰਮ੍ਰਿਤ ਵੇਲੇ ਬੋਲਿਆ। ਮੈਂ ਆਪ ਨੂੰ ਬੇਨਤੀ ਕਰਾਂ ਜੀ, ਉਹਨਾਂ ਦੇ ਪਿੱਛੇ ਪੰਛੀ ਉੱਡਦੇ ਸਨ। ਗੁਰੂ ਅਮਰਦਾਸ ਇੰਨੇ ਖੁਸ਼ ਹੋਏ। ਜਲੰਧਰ ਦਾ ਇੱਕ ਸੂਬੇਦਾਰ ਸੀ ਅੱਲਾ ਯਾਰ, ਮੈਂ ਸਾਖੀ ਜਾਣ ਬੁੱਝ ਕੇ ਲਈ ਪਲੀਜ਼। ਉਸ ਵਕਤ ਦਰਿਆ ਚੜਿਆ ਸੀ ਬਿਆਸ ਪੂਰੇ ਜ਼ੋਰਾਂ ਤੇ, ਉਹ ਕਿਨਾਰੇ ਬੈਠਾ ਹੈ। ਭਾਈ ਜੀ ਭਾਈ ਸਾਹਿਬ ਆਏ, ਇਹਨਾਂ ਨੇ ਵੇਖਿਆ ਨਹੀਂ ਮੀਂਹ ਪੈ ਰਿਹਾ, ਵਗਦੇ ਦਰਿਆ ਦੇ ਵਿੱਚ ਐ ਚੜਿਆ ਦਰਿਆ, ਘੋੜੀ ਠੇਲ ਦਿੱਤੀ, ਘੋੜੀ ਤ੍ਰਿਸ਼ਵੀਂ ਸਿੱਧੀ ਨਹੀਂ ਤ੍ਰਿਸ਼ਵੀਂ ਚੀਰਦੀ ਹੋਈ ਰੁੜਦੀ ਅੱਗੇ ਜਾ ਗੋਇੰਦਵਾਲ ਲੱਗੀ, ਸੇਵਾ ਕੀਤੀ, ਵਾਪਸ ਆਏ। ਉਹਨੇ ਪੁੱਛ ਲਿਆ ਵੀ ਆਹ ਦਰਿਆ ਤੋਂ ਤੈਨੂੰ ਡਰ ਨਹੀਂ ਲੱਗਦਾ, ਤੂੰ ਕੌਣ? ਕਹਿੰਦਾ ਮੈਂ ਗੁਰੂ ਕਾ ਸਿੱਖ। ਕਹਿੰਦਾ ਵੀ ਇਹ ਦਰਿਆ ਤੋਂ ਤੈਨੂੰ ਡਰ ਨਹੀਂ ਲੱਗਾ? ਕਹਿੰਦਾ ਕਿਹੜਾ ਦਰਿਆ? ਕਹਿੰਦਾ ਬਿਆਸ। ਕਹਿੰਦਾ ਨਾ ਜਿਹੜਾ ਆਪ ਹੀ ਆਸ ਤੋਂ ਰਹਿਤ ਇਹਨੇ ਮੇਰਾ ਕੀ ਕਰਨਾ ਹੈ, ਬਿਆਸ ਹੈ। ਕਹਿੰਦਾ ਵੀ ਤੈਨੂੰ ਤੂੰ ਤਰ ਗਿਆ, ਤੈਨੂੰ ਡਰ ਨਹੀਂ? ਕਹਿੰਦਾ ਨਹੀਂ, ਜਿਹਦੇ ਚਰਨਾਂ ਨਾਲ ਮੈਂ ਜੁੜਿਆ ਨਾ ਉਹ ਭਵ ਸਾਗਰ ਤਾਰਦਾ ਹੈ। ਕਹਿੰਦਾ ਉਹ ਕੌਣ? ਉਹਨੇ ਗੁਰੂ ਅਮਰਦਾਸ। ਬਸ ਇੰਨੀ ਕੁ ਸੰਗਤ ਹੋਈ ਜੀ ਉਹਨਾਂ ਦੀ। ਉਸੇ ਮੁਸਲਮਾਨ ਨੂੰ ਆਪਣੇ ਨਾਲ ਬਿਠਾ ਕੇ ਭਾਈ ਸਾਹਿਬ ਗੁਰੂ ਅਮਰਦਾਸ ਦੇ ਚਰਨਾਂ 'ਚ ਲਏ। ਉਸ ਅੱਲਾ ਯਾਰ ਮੁਸਲਮਾਨ ਨੂੰ ਗੁਰੂ ਅਮਰਦਾਸ ਨੇ ਬਾਈ ਮੰਜੀਆਂ 'ਚੋਂ ਇੱਕ ਮੰਜੀ ਦਿੱਤੀ ਸੀ। ਉਹ ਸਿੱਖੀ ਦਾ ਪ੍ਰਚਾਰ ਕਰਦਾ ਸੀ।
ਮੈਂ ਅਰਜ਼ ਕਰਾਂ, ਭਾਈ ਪਾਰੋ ਦਾ ਜੀਵਨ ਇੰਨਾ ਉੱਚਾ ਹੋਇਆ, ਗੁਰੂ ਅਮਰਦਾਸ ਜੀ ਨੇ ਇੱਕ ਦਿਨ ਕਿਹਾ, ਭਾਈ ਪਾਰੋ, ਸਾਡਾ ਦਿਲ ਕਰਦਾ ਹੈ ਤੇਰੀ ਅਵਸਥਾ ਬਹੁਤ ਉੱਚੀ ਹੋ ਗਈ, ਤੂੰ ਸਾਡੇ ਕੋਲ ਆਇਆ ਨਾ ਕਰ। ਕਹਿੰਦਾ ਨਹੀਂ ਮਹਾਰਾਜ, ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ। ਤੇ ਇਹ ਵੀ ਦੱਸਾਂ ਕਿ ਗੁਰੂ ਅਮਰਦਾਸ ਜੀ ਜਿਸ ਘੋੜੀ ਦੀ ਸਵਾਰੀ ਕਰਦੇ ਸਨ ਨਾ, ਚੋਲਾ ਤਿਆਗਣ ਤੋਂ ਪਹਿਲਾਂ ਕਿਹਾ ਮੇਰੀ ਘੋੜੀ ਭਾਈ ਪਾਰੋ ਨੂੰ ਦੇ ਦਿਆ ਜੀ। ਇੱਕ ਹੋਰ ਚੇਤੇ ਰੱਖਿਓ, ਇਸੇ ਭਾਈ ਪਾਰੋ ਦੀ ਅੰਸ਼ ਵਿੱਚੋਂ ਭਾਈ ਦਇਆ ਸਿੰਘ ਹੋਏ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਸਭ ਤੋਂ ਪਹਿਲਾਂ ਸੀਸ ਭੇਟ ਕੀਤਾ ਸੀ। ਖੈਰ, ਮਹਾਰਾਜ ਜੀ ਨੇ ਕਿਹਾ ਤੁਹਾਡੀ ਅਵਸਥਾ ਬੜੀ ਉੱਚੀ ਹੋ ਗਈ ਭਾਈ ਪਾਰੋ। ਕਹਿੰਦੇ ਨੇ ਮਹਾਰਾਜ ਕੋਈ ਅਵਸਥਾ ਨਹੀਂ। ਸਤਿਗੁਰੂ ਨੇ ਕੱਲਿਆਂ ਬੁਲਾ ਕੇ ਕਹਿੰਦੇ ਸਾਡਾ ਦਿਲ ਕਰਦਾ ਹੈ ਤੂੰ ਇਸ ਗੁਰਗੱਦੀ ਤੇ ਆ ਜਾ, ਇਸ ਗੱਦੀ ਤੇ ਤੂੰ ਆ ਜਾ, ਤੁਸੀਂ ਆ ਜਾਓ। ਕਹਿੰਦੇ ਜਿਵੇਂ ਕਰੰਟ ਲੱਗਦਾ ਬਿਜਲੀ ਦਾ, ਤੜਫ ਉੱਠੇ, ਚਰਨ ਪਕੜ ਕੇ ਕਹਿੰਦੇ ਸਤਿਗੁਰੂ ਗੁਰਗੱਦੀ ਤੇ ਤੁਸੀਂ ਬੈਠੋ। ਕਹਿੰਦੇ ਤੂੰ ਕੁਛ ਮੰਗ। ਕਹਿੰਦਾ ਮੇਰੇ ਪੀੜ੍ਹੀਆਂ ਨੂੰ ਸਿੱਖੀ ਦੀ ਦਾਤ ਦੇ ਦਿਓ। ਕਿੱਡੀ ਕੁ ਵੱਡੀ ਸਿੱਖ ਸ਼ਬਦ ਹੈ ਜੀ। ਮਹਾਰਾਜ ਜੀ ਨੇ ਸ਼ਬਦ ਵਰਤੇ, ਸਾਡੇ ਇਤਿਹਾਸ ਦੇ ਬੋਲ ਨੇ, ਪਰਮਹੰਸ ਮੋਰੋ ਹੀ ਰੂਪ। ਇਹਦਾ ਅਰਥ ਹੈ ਭਾਈ ਪਾਰੋ ਪਰਮਹੰਸ ਤੂੰ ਮੇਰਾ ਰੂਪ ਹੋ ਗਿਆ। ਮੈਂ ਇਹ ਇਹ ਕਥਾ ਲੈ ਕੇ ਜਾਣੀ ਅਗਲੇ ਸ਼ਨੀਚਰਵਾਰ ਸ਼ਾਮ ਨੂੰ। ਇਹ ਸਿੱਖ ਫਿਰ ਖਾਲਸਾ ਬਣ ਕੇ ਗੁਰੂ ਗੋਬਿੰਦ ਸਿੰਘ ਦਾ ਰੂਪ ਬਣਦਾ ਹੈ। ਪਰਮਹੰਸ ਮੇਰੋ ਹੀ ਰੂਪ, ਪਰਮ ਸਿਆਣਪ, ਪਰਮ ਅਵਸਥਾ ਮਹਾ ਅਨੂਪ। ਤੇਰੀ ਅਵਸਥਾ ਸਭ ਤੋਂ ਉੱਚੀ ਹੈ, ਤੇਰੇ ਨਾਲ ਕਿਸੇ ਦੀ ਉਪਮਾ ਨਹੀਂ। ਪਰਮਹੰਸ ਮੋਰੋ ਹੀ ਰੂਪ, ਪਰਮ ਅਵਸਥਾ ਸਦਾ ਬਹੁਤ ਅਨੂਪ। ਬਖਸ਼ਤ ਹੂੰ ਮੈਂ ਜਗ ਗੁਰਿਆਈ। ਅਰ ਸਮਝ ਗਿਆ ਨਾ, ਮੈਂ ਤੁਹਾਨੂੰ ਜਗਤ ਦੀ ਗੁਰਗੱਦੀ ਦੇਣਾ। ਕਰੋ ਉਧਾਰ ਲੋਕ ਸਮੁਦਾਈ, ਲੋਕਾਂ ਦਾ ਭਲਾ ਕਰ। ਕਰ ਜੋਰੇ ਹੱਥ ਜੋੜ ਲੈ, ਪਾਰੋ ਪੱਗ ਭਰਿਓ, ਤਰਾਏ ਤਰਾਏ ਕਰ ਬਚਨ ਉਚਰਿਓ। ਜਿਵੇਂ ਬੰਦਾ ਤਰਲੇ ਲੈਂਦਾ। ਪ੍ਰਭ ਜੀ ਗੁਰਸਿੱਖੀ ਮੁਝ ਭਾਵੈ। ਹੇ ਧੰਨ ਗੁਰੂ ਅਮਰਦਾਸ ਪਿਤਾ ਜੀ, ਪ੍ਰਭੂ ਜੀ, ਪ੍ਰਭ ਜੀ ਦਾ ਅਰਥ ਹੈ ਮੇਰੇ ਵਾਹਿਗੁਰੂ ਰੂਪ ਸਤਿਗੁਰੂ ਪ੍ਰਭ ਜੀ, ਗੁਰਸਿੱਖੀ ਮੁਝ ਭਾਵੈ, ਗੁਰਿਆਈ ਸਤਿਗੁਰਾਂ ਸੁਹਾਵੈ, ਮੁਝ ਪਰ ਕਿਰਪਾ ਦ੍ਰਿਸ਼ਟ ਕੋ ਕਰੀਐ, ਗੁਰਸਿੱਖੀ ਪਦ ਬਖਸ਼ਨ ਕਰੀਐ, ਮੈਨੂੰ ਸਿੱਖੀ ਦੀ ਦਾਤ ਦਿਓ। ਮਹਾਰਾਜ ਜੀ ਨੇ ਕਿਹਾ ਤੇਰੇ ਖਾਨਦਾਨ ਨੂੰ ਸਿੱਖੀ ਦਿੱਤੀ। ਇਹਦੇ ਵਿੱਚੋਂ, ਇਸ ਪਰਿਵਾਰ ਚੋਂ ਹੀ ਮਾਤਾ ਦਮੋਦਰੀ ਜੀ ਹੋਏ ਨੇ, ਜਿਨ੍ਹਾਂ ਦਾ ਆਨੰਦ ਕਾਰਜ ਗੁਰੂ ਹਰਗੋਬਿੰਦ ਸਾਹਿਬ ਨਾਲ ਹੋਇਆ, ਜਦੋਂ ਚੰਦੂ ਦੀ ਬੇਟੀ ਦਾ ਰਿਸ਼ਤਾ ਮੋੜ ਦਿੱਤਾ।